ਖੁਸ਼ੀ ਦਾ ਦਿਨ ਹੈ ਮਸਮੇਨਾ ਵੀ ਅੱਜ ਜਤੋ ਵਧੀਆ ਦਿਨ ਸ਼ਾਇਦ ਸਾਡੇ ਕਾਰਪੋਰੇਸ਼ਨ ਦੇ ਮਲਾਜ਼ਮਾਂ ਵਾਸਤੇ ਕੋਈ ਹੋਰ ਹੋ ਹੀ ਨਹੀਂ ਸਕਦਾ ਕਿਉਂਕਿ ਅੱਜ ਜਿਹੜਾ ਪੇ ਬੜਾ ਪੁਰਾਣਾ ਜਿਹੜਾ ਮਸਲਾ ਇਹਨਾਂ ਦਾ اٹਕੇ ਦਾ ਸੀ ਜਿਹਦੇ ਵਿੱਚ ਆਊਟਸੋਰਸ ਤੋਂ ਕੰਟਰੈਕਟ ਤੇ ਕਰਨਾ ਸੀ ਇਹਨਾਂ ਨੂੰ ਉਹ ਬੜੀ ਧੀਰ ਤੋਂ ਲੜਕਿਆ ਪਿਆ ਸੀ ਕਿਉਂਕਿ ਦੋ ਤਿੰਨ ਵਾਰ ਪਹਿਲਾਂ ਵੀ ਅਸੀਂ ਇਹ ਪੱtras ਚਾਲ ਰਾਈ ਆਪਣਾ ਚੰਡੀਗੜ੍ਹ ਆਪਣੇ ਡਾਕੂਮੈਂਟ ਇਹਨਾਂ ਦੇ ਭੇਜਿਆ ਔਰ ਫੋਨ ਮંત્રી ਜੀ ਦੇ ਪ੍ਰਯਾਸਾਂ ਨਾਲ ਮੰਤਰੀ ਸ਼੍ਰੀ ਲਾਲਚੰਦ ਜੀ ਕੁਟਾਰੂ ਚੱਕ ਦੇ ਪ੍ਰਯਾਸਾਂ ਦੇ ਨਾਲ ਔਰ ਸਾਡੇ ਕਮਿਸ਼ਨਰ ਸ਼੍ਰੀ ਅੰਕੁਰਪ੍ਰੀਤ ਸਿੰਘ ਜਿਹੜੇ ਆਈਐਸ ਨੇ ਔਰ ਉਹਨਾਂ ਦੇ ਪ੍ਰਯਾਸਾਂ ਦੇ ਨਾਲ ਜਿਹੜੇ ਆ ਕਾਰਵਾਈ ਜਿਹੜੀ ਸੰਪਨ ਹੋ ਪਈ ਆ ਔਰ ਉਹਨਾਂ ਨੇ ਇੱਕ ਅੰਤਕ ਪ੍ਰਯਾਸ ਕੀਤਾ ਇਸ ਕਾਰਪੋਰੇਸ਼ਨ ਦੇ ਜਿਹੜੇ ਮਲਾਜਮਾਂ ਨੂੰ ਰਾਹਤ ਦੇਣ ਦਾ ਔਰ ਮੈਂ ਸਮਝਣਾ ਵੀ ਮੈਂ ਉਹਨਾਂ ਦਾ तहे ਦਿਲੋਂ ਤੋਂ ਧੰਨਵਾਦ ਕਰਦਾ ਇਹ ਅੱਜ ਬੜਾ ਅੱਛਾ ਮੌਕਾ ਹੈ ਕਿ ਜਿਨ੍ਹਾਂ ਦੇ ਕਾਰਨ ਇਹ ਅੱਜ ਸਾਡੇ ਮਲਾਜਮਾਂ ਦੇ ਚਿਹਰੇ ਤੇ ਖੁਸ਼ੀ ਜਿਹੜੀ ਆ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ ਔਰ ਮੈਂ ਇੱਕ ਵਾਰੀ ਫੇਰ ਆਪਣੇ ਮੰਤਰੀ ਸਾਹਿਬ ਦਾ ਨਾਚੰਦ ਜੀ ਖਡਾਲੂ ਚੱਕ ਜੀ ਦਾ ਔਰ ਕਮਿਸ਼ਨਰ ਸਾਹਿਬ ਦਾ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਅੱਜ ਸਾਡੀ ਕਾਰਪੋਰੇਸ਼ਨ ਦੇ ਕਰਮਚਾਰੀਆਂ ਦੇ ਚਿਹਰੇ ਤੇ ਖੁਸ਼ੀ ਆਈ ਹੈ ਔਰ ਉਹਨਾਂ ਨੂੰ ਨਿਯੁਕਤੀ ਪੱਤਰ ਜਿਹੜੇ ਅੱਜ ਵੰਡੇ ਜਾ ਰਹੇ ਮੈਂ ਸਮਝਦਾ ਵੀ ਅੱਜ ਬੜਾ ਭਾਗਾ ਭਰਾ ਦੇਣਾ ਖਾਸ ਕਰਕੇ ਉਹਨਾਂ ਪਰਿਵਾਰਾਂ ਲਈ ਜਿਹੜੇ ਲੰਬੇ ਸਮੇਂ ਤੋਂ ਕਾਰਪੋਰੇਸ਼ਨ ਪਠਾਨਕੋਟ ਦੇ ਅੰਦਰ ਕੰਮ ਕਰ ਰਹੇ ਸਨ ਪਰ ਬਿਲਕੁਲ ਆਊਟਸੋਰਸਿੰਗ ਸੀਗੇ ਸੋ ਅੱਜ ਦਾ ਮਤਲਬ ਜਿਹੜਾ ਇਹ ਫੰਕਸ਼ਨ ਹੈ ਇਹ ਬੜਾ ਇਤਿਹਾਸਕ ਹੈ ਕਿ ਪੰਜਾਬ ਸਰਕਾਰ ਨੇ 439 ਸਾਡੇ ਪਠਾਨਕੋਟ ਦੇ ਵੱਖ-ਵੱਖ ਵਾਰਡਾਂ ਦੇ ਵੱਖ-ਵੱਖ ਇਲਾਕਿਆਂ 'ਚ ਜਿਹੜੇ ਕੰਮ ਕਰਦੇ ਵਰਕਰ ਨੇ ਜਿਨ੍ਹਾਂ ਦੇ ਵਿੱਚ ਲਗਭਗ ਪੌਣੇ 400 ਤਕਰੀਬ ਸਵੈ ਸੇਵਕ ਨੇ ਤੇ 65 70 ਜਿਹੜੇ ਆ ਉਹ ਜਿਹੜੇ ਸੀਵਰਮੈਨ ਨੇ ਸੋ ਟੋਟਲ 439 ਵਿਅਕਤੀ ਜਿਹੜੇ ਆ ਉਹ ਆ ਜੋਰ ਸੋਰਸ ਤੋਂ ਜੋ ਕੱਢ ਗਏ ਅੱਜ ਉਹ ਕੰਟਰੈਕਟ ਦੇ ਵਿੱਚ ਜਿਹੜੇ ਆ ਉਹ ਸਕਾਰ ਨੇ ਲੈ ਲਿਆ ਸੋ ਅੱਜ ਉਹਨਾਂ ਨੂੰ ਇੱਥੇ ਰਜਿਤੀ ਪੱਤਰ ਦਿੱਤੇ ਗਏ ਆ ਸੋ ਮੇਰੀਆਂ ਦਿਲੋ ਮੁਵਾਰਕਾਂ ਇਹਨਾਂ ਪਰਿਵਾਰਾਂ ਲਈ ਇਹ ਉਸ ਪੌੜੀ ਤੇ ਚੜ ਗਿਆ ਵੀ ਜਿਹੜੇ ਆਨ ਵਾਲੇ ਸਮੇਂ ਚ ਦਿਨਾਂ ਦੇ ਪੱਕੇ ਹੁੰਦੀਆਂ ਵੀ ਜਿਹੜੀਆਂ ਨੇ ਉਹ ਮਤਲਬ ਮੈਂ ਸਮਝਦਾ ਵੀ ਭਵੇਖ ਨੇ ਸੋ ਹੁਣ ਇਹਨਾਂ ਦਾ ਬਕਾਇਦਾ ਜਿਹੜਾ ਯੂਪੀਐਫ ਕੱਟਿਆ ਜਾਂਦਾ ਪੀਐਫ ਕੱਟਿਆ ਜਾਂਦਾ ਜਾ ਜੋ ਵੀ ਸਰਕਾਰ ਦੇ ਵੱਲੋਂ ਜਿਹੜੀ ਸਰਕਾਰ ਦੀ ਲਾਇਬਿਲਟੀ ਆ ਹੁਣੇ ਠੇਕੇਦਾਰੀ ਸਿਸਟਮ 'ਚ ਨਹੀਂ ਬਲਕਿ ਹੁਣ ਸਰਕਾਰ ਦੇ ਘੇਰੇ 'ਚ ਆ ਗਿਆ ਸੋ ਇਹਦੇ ਨਾਲ ਪਠਾਨਕੋਟ ਦੇ ਅੰਦਰ ਜਿਹੜਾ ਸਫਾਈ ਦਾ ਕੰਮ ਹੈ ਜਾਂ ਸੀਵਰ ਦਾ ਜੋ ਕੰਮ ਹੈ ਮੈਂ ਸਮਝਦਾ ਵੀ ਉਹਨੂੰ ਵੀ ਬੜਾ ਵੱਡਾ ਬੂਸਟ ਮਿਲੇਗਾ ਸੋ ਸਾਬ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ ਔਰ ਇਸ ਇਤਿਹਾਸਿਕ ਪਲ ਦੇ ਉੱਤੇ ਮੈਂ ਇਹੀ ਗੱਲ ਕਹਾਂਗਾ ਕਿ ਅਸੀਂ ਬਿਨਾਂ ਕਿਸੇ ਪੱਖਪਾਤ ਤੋਂ ਆਪਣੇ ਜ਼ਿਲ੍ਹੇ ਨੂੰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਸੋ ਜਿਤੇ ਇਹਨਾਂ ਪਰਿਵਾਰਾਂ ਨੂੰ ਮੁबारकਾਂ ਇਹਨਾਂ ਵਿਅਕਤੀ ਨੂੰ ਮੁबारकਾਂ ਉਹਦੇ ਨਾਲ ਦੇ ਨਾਲ ਕਾਰਪੋਰੇਸ਼ਨ ਦੇ ਜਿਹੜੇ ਸਮਸਤ ਅਧਿਕਾਰੀ ਸਭਾ ਨੇ ਮੇਰੇ ਨਾਲ ਸਾਡੇ ਆਈਐਸ ਅਫਸਰ ਕਮਿਸ਼ਨਰ ਪਠਾਨਕੋਟ ਕਾਰਪੋਰੇਸ਼ਨ ਰਾਮਕਰ ਜੀ ਔਰ ਬਹੁਤੀ ਸ਼ਰਮਾ ਜੀ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਔਰ ਸਾਡੇ ਕਾਰਪੋਰੇਸ਼ਨ ਦੇ ਮੇਅਰ ਔਰ ਜਿੰਨੇ ਵੀ ਤੇ ਕਾਉਂਸਲਰ ਜਾਇਏ ਆ ਉਹਨਾਂ ਦਾ ਵੀ ਸਭ ਨੂੰ ਮੁबारकਾਂ ਸੋ ਮੈਂ ਸਮਝਦਾ ਵੀ ਅੱਜ ਬੜਾ ਇਤਿਹਾਸਿਕ ਦਿਨ ਆ ਸੋ ਲਗਾਤਾਰ ਰੋਜ਼ਗਾਰ ਦੇ ਸਵਾਲ ਦੇ ਉੱਤੇ ਜਿਹੜਾ ਮਾਨਜੋਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਰੋਜ਼ ਤੁਸੀਂ ਦੇਖਦੇ ਹੋ ਵੱਖ-ਵੱਖ ਵਿਭਾਗਾਂ ਦੇ ਅੰਦਰ ਨੌਕਰੀ ਪੱਤਰ ਮਿਲ ਰਿਹਾ ਲੋਕਾਂ ਨੂੰ ਔਰ ਇਹ ਰੋਜ਼ਗਾਰ ਜਿਹੜਾ ਮਿਲ ਰਿਹਾ ਹੈ ਬਿਨਾਂ ਕਿਸੇ ਸਪਾਰਸ ਤੋਂ ਬਿਨਾਂ ਪੈਸੇ ਤੋਂ ਮਿਲ ਰਿਹਾ ਮੈਨੂੰ ਲੱਗਦਾ ਹੈ ਕਿ ਨਵੀਂ ਉਮੀਦ ਪੰਜਾਬ ਦੇ ਲੋਕਾਂ ਦੇ ਅੰਦਰ ਜਾਗੀ ਹੈ ਸੋ ਮਾਨਜੋਤ ਮੁੱਖ ਮੰਤਰੀ ਲਗਾਤਾਰ ਪੰਜਾਬ ਨੂੰ ਬੁਲੰਦੀਆਂ ਤੇ ਲੈ ਆਉਣ ਦੇ ਲਈ ਕੰਮ ਕਰਦੇ ਆ ਤੇ ਅੱਜ ਦੇ ਜਿੰਨੇ ਵੀ ਪਰਿਵਾਰਾਂ ਨੂੰ ਜਿੰਨੇ ਵੀ ਵਿਅਕਤੀਆਂ ਨੂੰ ਕੰਟਰੈਕਟ ਦੇ ਵਿੱਚ ਲਿਆ ਕੇ ਜਿਹੜਾ ਉਹਨਾਂ ਨੂੰ ਜੁਤੀ ਪੱਤਰ ਮਿਲਿਆ ਇਹਨਾਂ ਸਾਹਿਬ ਨੂੰ ਬਹੁਤ ਬਹੁਤ ਮਾਰਕ ਸਰ ਸੂਬੇ ਦਾ ਹੋਰ ਵੀ ਕਈ ਮੈਚ ਮੇਰੇ ਜਿੱਥੇ ਜਿਹੜੇ ਖੇਤਰਾਂ ਦੇ ਪ੍ਰਸ਼ਾਸਨ ਵਿੱਚ ਕਰ ਰਹੇ ਨੇ ਬਾਜ਼ੀਂ ਕੰਮ ਉਹਨਾਂ ਵੱਲੋਂ ਵੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਕੋਲ ਕੰਟਰੈਕਟ ਬੇਸੇ ਕੀਤਾ ਜਾਵੇ ਨਹੀਂ ਲਾਜ਼ਮੀ ਤੁਸੀਂ ਦੇਖਿਆ ਪਿਛਲੇ ਸਮੇਂ ਦੇ ਅੰਦਰ 12700 ਜਿਹੜੇ ਐਜੂਕੇਸ਼ਨ ਵਿਭਾਗ ਦੇ ਅੰਦਰ 18 18 19 19 15 15 ਸਾਲ ਤੋਂ ਜਿਹੜੇ ਸਿੱਖਿਆ ਪ੍ਰੋਵਾਈਡਰ ਜਾਂ ਇਸ ਕਿਸਮ ਦੇ ਜਿਹੜੇ ਅਧਿਆਪਕ ਮਤਲਬ ਕਰਦੇ ਸਨ 1700 ਜਿਹੜਾ ਕੱਚੇ ਅਧਿਆਪਕ ਪੱਕੇ ਕੀਤੇ ਆ ਸੋ ਇਸ ਤਰ੍ਹਾਂ ਲਗਾਤਾਰ ਵਾਕ ਵਾਕ ਮਹਿਕਮੇ ਦੇ ਅੰਦਰ ਜਿਹੜੀ ਸਬਕਮੇਟੀ ਬਣੀ ਹੈ ਸਰਕਾਰ ਵੱਲੋਂ ਉਹਨੂੰ ਛੱਲੋ ਜਿਹੜੀ ਫੀਡਬੈਕ ਮਿਲ ਰਹੀ ਹੈ ਉਹਦੇ ਆਧਾਰ ਤੇ ਪੱਕੇ ਕਰਨ ਦੀ ਪ੍ਰਕਿਰਿਆ ਵੀ ਜਿਹੜੀ ਹੈ ਪੰਜਾਬ 'ਚ ਲਗਾਤਾਰ ਜਾਰੀ ਹੈ